ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਆ ਵੀਡੀਓ ਚੱਲਦੀ ਵੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਆਪਾਂ ਕਿਹੜੀ ਫਸਲ ਬਾਰੇ ਅੱਜ ਗੱਲ ਕਰਨੀ ਹੈ। ਅੱਜ ਆਪਾਂ ਸਰੋਂ ਬਾਰੇ ਗੱਲ ਕਰਨੀ ਹੈ। ਪਿਛਲੀਆਂ ਵੀਡੀਓ ਵਿੱਚ ਵੀ ਤੁਹਾਨੂੰ ਕਿਹਾ ਸੀ ਵੀ ਘਰੇ ਖਾਣ ਜੋਗੀ ਘੱਟੋ ਘੱਟ ਕਣਕ, ਸਰੋਂ ਆ ਜਿਵੇਂ, ਜਾਂ ਛੋਲੇ ਆ, ਇਹ ਬੜੀਆਂ ਸਾਡੀਆਂ ਨਾਜ਼ੁਕ ਫਸਲਾਂ ਹਾੜੀ ਦੀਆਂ, ਤੇ ਇਹਦੇ ਉੱਤੇ ਅਸੀਂ ਜ਼ਹਿਰਾਂ ਦੀ ਵਰਤੋਂ ਘੱਟ ਤੋਂ ਘੱਟ ਕਰੀਏ। ਘੱਟੋ ਘੱਟ ਜਿਹੜਾ ਅਸੀਂ ਘਰੇ ਖਾਣਾ ਹੈ ਉਹ ਤਾਂ ਜ਼ਹਿਰ ਮੁਕਤ ਅਸੀਂ ਖਾਈਏ। ਜਿਵੇਂ ਆ ਬਾਪੂ ਹੋਰੀਂ ਪਿੱਛੇ ਗੋਡੀ ਪਾਉਣ ਡਏ ਆ, ਸਰੋਂ ਦੇ ਵਿੱਚ ਗੋਡੀ ਪੈਂਦੀ ਵੀ। ਅਸੀਂ ਨਦੀਨਾਂ ਦੀ ਕਦੇ ਸਪਰੇਅ ਨਹੀਂ ਕੀਤੀ ਆਪਦੇ ਘਰੇ, ਤਕਰੀਬਨ ਖਾਣ ਵਾਲੀ ਕਣਕ ਲਾ ਲਓ, ਸਰੋਂ ਲਾ ਲਓ। ਤੇ ਅੱਜ ਜਿਹੜੇ ਆਪਾਂ ਪੰਜ ਸੱਤ ਮਿੰਟ ਤੁਹਾਡੇ ਲੈਣੇ, ਉਹ ਸਰੋਂ ਬਾਬਤ ਹੀ ਲੈਣੇ ਆ। ਹਾਂ ਕਿਸਾਨ ਵੀਰੋ, ਜਿਹੜੀ ਆਪਾਂ ਇਹ ਸਰੋਂ ਦੀ ਜਿਹੜੀ ਆ ਕਿਸਮ ਬੀਜੀ, ਇਹ ਆਪਣੀ ਹੈਗੀ ਆ ਜੀ ਐਸ ਸੀ ਸੱਤ ਗੋਭੀ ਸਰੋਂ, ਜਿਹਨੂੰ ਕਨੋਲਾ ਸਰੋਂ ਵੀ ਆਪਾਂ ਕਹਿੰਦੇ ਆ। ਕਨੋਲਾ ਸਰੋਂ ਦੀ ਕਿਸਾਨ ਵੀਰੋ ਖਾਸੀਅਤ ਇਹ ਆ ਕਿ ਇਹਦੇ ਵਿੱਚ ਨਾ ਜਿਹੜਾ ਇਰੂਸਿਕ ਐਸਿਡ ਆ ਉਹ ਦੋ ਪ੍ਰਤੀਸ਼ਤ ਤੋਂ ਘੱਟ ਹੁੰਦਾ। ਮੰਨ ਲਓ ਜ਼ਿਆਦਾ ਇਰੂਸਿਕ ਐਸਿਡ ਹੋਵੇ ਤਾਂ ਸਾਡੀਆਂ ਨਾੜੀਆਂ ਬਲੋਕ ਹੋ ਜਾਂਦੀਆਂ, ਮੋਟੀਆਂ ਹੋ ਜਾਂਦੀਆਂ। ਉਹਦੇ ਨਾਲ ਕੀ ਸਾਡਾ ਕੋਲੈਸਟਰੋਲ ਆ ਜਿਹੜਾ ਜਿਹੜਾ ਆਪਾਂ ਕਹਿੰਦੇ ਆ ਬੈਡ ਕੋਲੈਸਟਰੋਲ ਸਾਡਾ ਵੱਧਦਾ ਆ। ਜਿਹੜੀਆਂ ਦੂਜੀਆਂ ਬਾਕੀ ਕਿਸਮਾਂ ਉਹਨਾਂ 'ਚ ਜ਼ਿਆਦਾ ਹੁੰਦਾ ਇਰੂਸਿਕ ਐਸਿਡ। ਤੇ ਕਨੋਲਾ ਜਿਹੜੀ ਹੈ ਆਪਣੀਆਂ ਕਿਸਮਾਂ ਦੀ ਖਾਸੀਅਤ ਹੀ ਇਹ ਆ, ਦੋ ਪ੍ਰਤੀਸ਼ਤ ਤੋਂ ਵੀ ਘੱਟ ਇਰੂਸਿਕ ਐਸਿਡ ਹੁੰਦਾ। ਤੇ ਸਾਨੂੰ ਤਾਂ ਮੇਰੇ ਖਿਆਲ 'ਚ ਅੱਠ ਨੌ ਸਾਲ ਹੀ ਹੋ ਗਏ ਆ ਸਾਡੇ ਘਰੇ ਤੜਕਾ ਜਿਹੜਾ ਇਹ ਸਰੋਂ, ਗੋਭੀ ਸਰੋਂ ਜਿਹੜੀ ਕਨੋਲਾ ਹੈ ਉਹਦਾ ਹੀ ਲੱਗਦਾ ਆ, ਤੇ ਤੁਸੀਂ ਮੰਨਣਾ ਨਹੀਂ, ਦੇਸੀ ਘਿਓ ਵਰਗਾ ਹੀ ਤੜਕਾ ਹੁੰਦਾ ਇਹਦਾ। ਜਿਹੜੀਆਂ ਕਨੋਲਾ ਕਿਸਮਾਂ ਆ ਗਈਆਂ ਜੀ ਐਸ ਸੀ ਛੇ, ਜੀ ਐਸ ਸੀ ਸੱਤ, ਪੀ ਜੀ ਐਸ ਐਚ ਸਤਾਰਾਂ ਸੌ ਸੱਤ, ਇਹ ਤਿੰਨੇ ਕਿਸਮਾਂ ਗੋਭੀ ਸਰੋਂ ਦੀਆਂ। ਤੇ ਜਿਹੜੀਆਂ ਆਪਣੀਆਂ ਰਾਇਆ ਦੀਆਂ ਵੀ ਦੋ ਕਿਸਮਾਂ ਜਿਹੜੀਆਂ ਕਨੋਲਾ ਦੇ ਵਿੱਚ ਆਉਂਦੀਆਂ ਨੇ, ਉਹ ਆਰ ਐਲ ਸੀ ਤਿੰਨ ਤੇ ਆਰ ਸੀ ਐਚ ਇੱਕ। ਕਿਸਾਨ ਵੀਰੋ, ਇਹ ਕਨੋਲਾ ਕਿਸਮਾਂ ਮੰਨੀਆਂ ਜਾਂਦੀਆਂ। ਕਨੋਲਾ ਕਿਸਮਾਂ ਇਹਦੀ ਸਾਡੀ ਮਨੁੱਖੀ ਸਿਹਤ ਦੇ ਉੱਤੇ ਬੜਾ ਚੰਗਾ ਅਸਰ ਹੁੰਦਾ, ਸਾਡੀਆਂ ਨਾੜੀਆਂ ਨਹੀਂ ਬਲੌਕ ਹੁੰਦੀਆਂ। ਆਪਾਂ ਕਹਿ ਦਿੰਨੇ ਆ ਨਾ ਵੀ ਫਲਾਣਾ ਤੇਲ ਆ, ਰਿਫਾਇੰਡ ਖਾ ਖਾ ਕੇ ਸਾਡੀਆਂ ਨਾੜੀਆਂ ਬਲੋਕੇਜ ਹੋ ਗਈਆਂ, ਅਟੈਕ ਦੀ ਸ਼ਿਕਾਇਤ ਆਉਂਦੀ, ਇਹ ਉਹ। ਤਾਂ ਹੀ ਕਿਸਾਨ ਵੀਰੋ ਕੈਂਪਾਂ ਦੇ ਵਿੱਚ ਕਹੀਦਾ ਕਿ ਰਿਫਾਇੰਡ ਰਫੂੰਡ ਦੇ ਤੜਕੇ ਲਾਉਣੇ ਛੱਡ ਦਿਓ, ਸਾਡੇ ਸਿਹਤ ਲਈ ਬੜੀ ਘਾਤਕ ਚੀਜ਼ ਆ। ਤੇ ਗੋਭੀ ਸਰੋਂ ਤੁਸੀਂ ਮੰਨਣਾ ਨਹੀਂ ਆ, ਦੋ ਕੁ ਸਾਲਾਂ ਬਾਅਦ ਅਸੀਂ ਲਾਈ ਦੀ ਆ ਦੋ ਤਿੰਨ ਕਨਾਲਾਂ, ਤੇ ਸਾਡੇ ਦੋ ਸਾਲ ਵਧੀਆ ਲੰਘ ਜਾਂਦੇ ਘਰੇ ਤੜਕੇ ਨਾਲ। ਤੇ ਇਹਨਾਂ ਕਿਸਮਾਂ ਦੀ ਕਿਸਾਨ ਵੀਰੋ ਇਹ ਖਾਸੀਅਤ ਆ। ਤੇ ਅਸੀਂ ਕਦੇ ਵੀ ਜ਼ਹਿਰ ਦੀ ਵਰਤੋਂ ਨਹੀਂ ਕਰਦੇ। ਤੁਸੀਂ ਆਪਾਂ ਮੈਂ ਪਹਿਲਾਂ ਵੀ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ, ਅਸੀਂ ਜਿਹੜੀ ਆ ਕਣਕ ਵੀ ਬੀਜਦੇ ਆ, ਇਹ ਸਾਡੀ ਜਿਹੜੀ ਕਣਕ ਵੀ ਅਸੀਂ ਗੋਡੀ ਪਾਉਣੇ ਆ, ਕਸੀਏ ਸਾਡੇ ਬਣਾਏ, ਜਿਵੇਂ ਬਾਪੂ ਹੋਰੀਆਂ ਤੁਹਾਨੂੰ ਵਿਖਾਈ ਆ, ਗੋਡੀ ਪਾਈ ਹੋਈ ਆ। ਆ ਤੋੜ ਹੀ ਲਾਮ ਆ ਜਿਹੜੀ ਆ ਨਾਲ ਨਾਲ ਦੂਜੇ ਕਣਕ ਦੇ ਨਾਲ ਹੀ ਸਾਡੀ ਸਰੋਂ ਦੀ ਲਾਮ ਆ। ਇੱਕ ਕਿਸਾਨ ਵੀਰੋ, ਸਰੋਂ ਦੇ ਵਿੱਚ ਤੁਸੀਂ ਕੀ ਕਰਨਾ, ਜਦੋਂ ਫੁੱਲ ਪੈਣੇ ਸ਼ੁਰੂ ਹੋ ਗਏ ਜਾਂ ਫੁੱਲ ਪੈਣ ਲੱਗ ਪਏ, ਉਦੋਂ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਪੋਟਾਸ਼ੀਅਮ ਨਾਈਟ੍ਰੇਟ ਆਪਣੀ ਕਿਲੋ ਤੋਂ ਡੇਢ ਕਿਲੋ ਤੇ ਨਾਲ ਬੋਰਨ ਸੱਠ ਸੱਤਰ ਗ੍ਰਾਮ ਬੋਰਨ ਤੇ ਤੇਰਾਂ ਜ਼ੀਰੋ ਪੰਤਾਲੀ ਕਿਸਾਨ ਵੀਰੋ, ਇਹ ਸਾਰੀਆਂ ਹੀ ਫਸਲਾਂ ਦੇ ਲਈ ਵਰਦਾਨ ਆ। ਕਣਕ ਦੇ ਵਿੱਚ ਵੀ ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ, ਗੋਭ ਤੇ ਝੋਨੇ ਵੇਲੇ ਵੀ ਕਰਾਈ ਆ ਜਿੰਨਾ ਕਿਸਾਨ ਵੀਰਾਂ ਨੂੰ, ਕਿਉਂਕਿ ਇਹਦੇ ਨਾਲ ਦਾਣਾ ਬੜਾ ਚਮਕਦਾਰ ਹੁੰਦਾ। ਬੋਰਨ ਤੱਤ ਆ ਜਿਹੜਾ ਉਹ ਪਰਾਗਣ ਕਿਰਿਆ ਦੇ ਵਿੱਚ ਬੜਾ ਸਹਾਈ ਹੁੰਦਾ, ਸਾਡੀ ਜਿਹੜੀ ਆ ਫਸਲਾਂ ਦੀ ਪਰਾਗਣ ਕਿਰਿਆ ਨਾ ਉਹਦੇ ਵਿੱਚ ਬੜਾ ਸਹਾਈ ਹੁੰਦਾ। ਤੇ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਪੋਟਾਸ਼ੀਅਮ ਨਾਈਟ੍ਰੇਟ ਆ, ਇਹਦੇ ਨਾਲ ਦਾਣਾ ਚਮਕਦਾਰ ਬਣਦਾ, ਫੋਕ ਨਹੀਂ ਪੈਂਦੀ ਸਾਡੇ ਝੋਨੇ ਕਣਕ ਦੇ ਵਿੱਚ, ਤੇ ਸਰ੍ਹੋਂ ਦੇ ਲਈ ਵੀ ਬੜਾ ਕਾਰਗਰ ਆ। ਇਹਦੀ ਤੁਸੀਂ ਸਰ੍ਹੋਂ ਤੇ ਵੀ ਕਿਸਾਨ ਵੀਰੋ ਕਿੱਲੇ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਜੋ, ਕਿੱਲੋ ਤੋਂ ਲੈ ਕੇ ਡੇਢ ਕਿੱਲੋ। ਜਦੋਂ ਫੁੱਲ ਪੈਣਾ ਸਾਡੀ ਸ਼ੁਰੂ ਹੋਊਗਾ ਸਰ੍ਹੋਂ ਨੂੰ ਤੇ ਨਾਲ ਹੀ ਬੋਰਨ ਆਪਣੀ ਸੱਠ ਸੱਤਰ ਗ੍ਰਾਮ ਕਿੱਲੇ ਦੀ ਤੁਸੀਂ ਪਾ ਸਕਦੇ ਹੋ ਕਿਸਾਨ ਵੀਰੋ। ਤੇ ਦੂਜੀ ਗੱਲ ਕਿਸਾਨ ਵੀਰੋ, ਜਿਹੜਾ ਕਿ ਸਾਡੀ ਸਰ੍ਹੋਂ ਆ ਜਿਹੜੀ, ਜਿਹੜੀਆਂ ਤੇਲ ਬੀਜ ਫਸਲਾਂ ਹੁੰਦੀਆਂ, ਇਹਦੇ ਵਿੱਚ ਨਾ ਸਲਫਰ ਤੱਤ ਬੜਾ ਜ਼ਰੂਰੀ ਹੁੰਦਾ। ਸਲਫਰ ਤੱਤ ਲਈ ਕੀ ਕਰਨਾ ਤੁਸੀਂ, ਜਦੋਂ ਪੰਜਾਹ ਸੱਠ ਦਿਨਾਂ ਦੀ ਫਸਲ ਤੇ ਵੀ ਕਰ ਸਕਦੇ ਹੋ, ਆਪਣੀ ਸਪਰੇਅ ਕਰ ਸਕਦੇ ਹੋ। ਸਲਫਰ ਜਿਹੜਾ ਅੱਸੀ ਪ੍ਰਤੀਸ਼ਤ ਆਉਂਦਾ ਜਿਹੜਾ ਉਹਦੇ, ਉਹ ਕੀ ਕਰੇਗਾ, ਆਪਣਾ ਜਿਹੜਾ ਤੇਲ ਦੀ ਮਾਤਰਾ ਜਿਹੜੀ ਆ ਉਹ ਸਲਫਰ ਤੱਤ ਆ ਤੇਲ ਦੀ ਮਾਤਰਾ ਨੂੰ ਵੀ, ਤੇਲ ਦੀ ਕੁਆਲਿਟੀ ਨੂੰ ਵੀ ਵਧੀਆ ਕਰਦਾ। ਤੇ ਉਹ ਕੀ ਉਹ ਉਹਦੇ 'ਚ ਨਾ ਉੱਲੀ ਨਾਸ਼ਕ ਦੀਆਂ ਵੀ ਆਪਣੀਆਂ ਹੁੰਦੀਆਂ ਵਾ, ਉੱਲੀ ਜਿਹੜੇ ਰੋਗ ਆ ਆਪਣੇ, ਚਿੱਟੋਂ ਰੋਗ ਲਾ ਲਓ ਆਪਣਾ ਇਹਨੂੰ ਹੁੰਦਾ, ਸਰ੍ਹੋਂ ਨੂੰ ਹੁੰਦਾ, ਉਹਦੀ ਰੋਕਥਾਮ ਲਈ ਵੀ ਕਿਤੇ ਨਾ ਕਿਤੇ ਜਿਹੜਾ ਆਪਣਾ ਉਹ ਆਪਣਾ ਸਲਫਰ ਆ ਅੱਸੀ ਪਰਸੈਂਟ ਵਾਲਾ ਸਹਾਈ ਹੋਊਗਾ। ਇਹ ਦੋ ਤੱਤ ਬੜੇ ਜ਼ਰੂਰੀ ਆ, ਇਹਨਾਂ ਦੋਵਾਂ ਤੱਤਾਂ ਦੀ ਸਪਰੇਅ ਜ਼ਰੂਰ ਕਰਿਆ ਜੇ, ਅਸੀਂ ਵੀ ਕਰਨੀ ਆ। ਅੱਸੀ ਪਰਸੈਂਟ ਸਲਫਰ ਤੇ ਜਿਹੜਾ ਕਿ ਤੇਲ ਦੀ ਮਾਤਰਾ, ਤੇਲ ਦੀ ਕੁਆਲਿਟੀ ਲਈ ਬੜਾ ਵਧੀਆ ਰਹੇਗਾ, ਤੇ ਉਹਦੇ 'ਚ ਉੱਲੀ ਨਾਸ਼ਕ ਦੀ ਇਹ ਵੀ ਗੁਣ ਹੈਗੇ ਆ। ਤੇ ਦੂਜਾ ਜਿਹੜਾ ਆਪਣਾ ਤੇਰਾਂ ਜ਼ੀਰੋ ਪੰਤਾਲੀ ਆ ਗਿਆ ਤੇ ਪਲੱਸ ਬੋਰਨ ਕਿਸਾਨ ਵੀਰੋ, ਇਹ ਤੁਸੀਂ ਜਦੋਂ ਫੁੱਲ ਪੈਣਾ ਸ਼ੁਰੂ ਹੋ ਗਿਆ ਆਪਣੀ ਸਰ੍ਹੋਂ ਨੂੰ ਤੇ ਉਦੋਂ ਤੁਸੀਂ ਕਰ ਸਕਦੇ ਹੋ। ਤੇ ਬੇਨਤੀ ਜ਼ਰੂਰ ਆ ਕਿਸਾਨ ਵੀਰੋ, ਫਿਰ ਮੁੜ ਕੇ ਆਪਦੇ ਲਈ ਖਾਣ ਲਈ ਘਰੇ ਜ਼ਰੂਰ ਅਸੀਂ ਬੀਜੀਏ, ਤੇਲ ਘਰ ਦੀ ਸਰ੍ਹੋਂ ਦਾ ਹੋਵੇ, ਜਿਹੜਾ ਕਿ ਪਾਮ ਆਇਲ ਜਿਹੜਾ ਅਸੀਂ ਬਾਜ਼ਾਰੋਂ ਕੋਈ ਕਿਸੇ ਵੀ ਬ੍ਰਾਂਡ ਦਾ ਤੁਸੀਂ ਲੈਂਦੇ ਜੇ, ਚੋਟੀ ਦੇ ਚੋਟੀ ਬ੍ਰਾਂਡ ਦਾ ਵੀ ਕਦੇ ਚੈੱਕ ਕਰਾ ਕੇ ਵੇਖਿਆ ਜੇ ਵਿੱਚੋਂ ਕਿੰਨਾ ਪਾਮ ਆਇਲ ਨਿਕਲਦਾ ਤੇ ਕਿੰਨਾ ਪਾਮ ਆਇਲ ਸਾਡੀ ਸਿਹਤ ਲਈ ਕਿੰਨਾ ਘਾਤਕ ਆ। ਤੇ ਜਿਹੜੀਆਂ ਕਨੋਲਾ ਕਿਸਮਾਂ ਤੁਹਾਨੂੰ ਆ ਪੰਜ ਛੇ ਦਸੀਆਂ, ਪੰਜ ਕਿਸਮਾਂ ਜਿਹੜੀਆਂ ਦਸੀਆਂ, ਇਹਦੇ ਵਿੱਚ ਇਰੂਸਿਕ ਐਸਿਡ ਦੋ ਪ੍ਰਤੀਸ਼ਤ ਤੋਂ ਘੱਟ ਹੁੰਦਾ, ਜਿਹੜੀ ਕਿ ਸਾਡੀ ਸਿਹਤ ਲਈ ਬੜਾ ਵਰਦਾਨ ਹੈ ਕਿਸਾਨ ਵੀਰੋ। ਬੇਨਤੀ ਹੈ ਪ੍ਰਵਾਨ ਕਰਿਆ ਕਰੋ, ਕਿਉਂਕਿ ਹਮੇਸ਼ਾ ਹੀ ਮੈਂ ਕਹਿੰਦਾ ਹੁੰਨਾ ਬਚਣਾ ਉਹਨੇ ਹੀ ਹੈ, ਕਿਉਂਕਿ ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਬਚਣਾ ਉਹਨੇ ਹੀ ਹੈ ਜਿਹਦੀ ਘਰ ਦੀ ਦੇਸੀ ਖੁਰਾਕ ਆ। ਤੇ ਦੇਸੀ ਖੁਰਾਕ ਕਿੱਥੋਂ ਪੈਦਾ ਹੋਣੀ? ਸਾਡੀ ਧਰਤੀ ਮਾਂ ਦੇ ਵਿੱਚੋਂ ਪੈਦਾ ਹੋਣੀ ਦੇਸੀ ਖੁਰਾਕ। ਤੇ ਸਾਨੂੰ ਜ਼ਿਮੀਂਦਾਰ ਜੱਟਾਂ ਨੂੰ ਧਰਤੀ ਮਾਂ ਨੇ ਆਪਦੇ ਜੇਠੇ ਪੁੱਤ ਬਣਾਇਆ।
ਤੇ ਇਹ ਹੁਣ ਸਾਡੇ ਤੇ ਆ ਵੀ ਅਸੀਂ ਆਪਦੀ ਮਾਂ ਨਾਲ ਜੇਠੇ ਪੁੱਤ ਵਾਲਾ ਸਕਲੂ ਸਲੂਕ ਕਰਨਾ ਕਿ ਉਹਨੂੰ ਮਤਰੇਈ ਮਾਂ ਵਾਲਾ ਸਲੂਕ ਕਰਨਾ, ਕਿਉਂਕਿ ਕਿਸਾਨ ਭਰਾਵਾਂ ਨੂੰ ਕੁਦਰਤ ਨੇ ਆਪਦੇ ਨੇੜੇ ਰੱਖਿਆ, ਕਿਸਾਨ ਭਰਾਵਾਂ ਨੂੰ ਨਾਲ ਮਜ਼ਦੂਰਾਂ ਨੂੰ ਜਿਹੜੇ ਖੇਤਾਂ 'ਚ ਕੰਮ ਕਰਦੇ ਆ। ਤੇ ਅਸੀਂ ਜੇ ਸਕੀ ਮਾਂ ਵਾਲਾ ਜੇਠੇ ਪੁੱਤ ਵਾਲਾ ਫਰਜ਼ ਨਿਭਾਵਾਂਗੇ ਤਾਂ ਧਰਤੀ ਮਾਂ ਸਾਨੂੰ ਬੜਾ ਕੁਝ ਦੇਵੇਗੀ। ਦੇਸੀ ਖੁਰਾਕ ਵੱਲ ਆਈਏ, ਆਪਦੀ ਸ਼ੁੱਧ ਖੁਰਾਕ ਵੱਲ ਆਈਏ ਕਿਸਾਨ ਵੀਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜ਼ਰੂਰ ਕਰਿਓ। ਜਿਹੜੇ ਕਿਸਾਨ ਵੀਰ ਐਤਕੀ ਸਰੋਂ ਆਪਦੇ ਖਾਣ ਜੋਗੀ ਲਾਈ ਆ, ਬੜੀ ਵਧੀਆ ਗੱਲ ਆ, ਵਧਾਈ ਦੇ ਪਾਤਰ ਜੇ। ਤੇ ਜਿਨ੍ਹਾਂ ਨਹੀਂ ਲਾਈ, ਅਗਲੇ ਸਾਲ ਮੇਰੇ ਵੀਰ ਤੋਂ ਜ਼ਰੂਰ ਆਪਦੇ ਖਾਣ ਜੋਗੀਆਂ ਥੋੜ੍ਹੀਆਂ ਥੋੜ੍ਹੀਆਂ ਜਿੰਨੀ ਕੁ ਸਾਨੂੰ ਲੋੜ ਆ, ਮੁੜ ਆਪਣੇ ਮੂਲ ਨੂੰ ਪਛਾਣੀਏ, ਜੜ੍ਹਾਂ ਵੱਲ ਜਿਹੜੀਆਂ ਸਾਡੀਆਂ ਜੜ੍ਹਾਂ ਮਜ਼ਬੂਤ ਕਰੀਏ, ਮੁੜ ਆਪਦੇ ਪੁਰਾਣੇ ਦੇਸੀ ਖੁਰਾਕ ਵੱਲ ਆਈਏ, ਸਾਡੇ ਘਰ ਦੀ ਖੁਰਾਕ ਹੋਵੇ। ਇੰਨੀਆਂ ਕੁ ਬੇਨਤੀਆਂ ਨੂੰ ਕਿਸਾਨ ਵੀਰੋ ਪ੍ਰਵਾਨ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।